ਅੱਜ ਸਾਬਕਾ ਵਿਧਾਇਕ ਜਥੇਦਾਰ ਜਗਤਾਰ ਸਿੰਘ ਰਾਜਲਾ ਆਪਣੇ ਸਾਥੀਆਂ ਸਮੇਤ ਮਰਹੂਮ ਜਥੇਦਾਰ ਹਰदयाल ਸਿੰਘ ਰਾਜਲਾ ਮੈਮੋਰੀਅਲ ਸਿਵਲ ਹਸਪਤਾਲ ਸਮਾਣਾ ਵਿਖੇ ਪੁੱਜੇ ਜਿੱਥੇ ਉਨ੍ਹਾਂ ਨੇ ਸੀਨੀਅਰ ਮੈਡੀਕਲ ਅਫਸਰ ਸਮਾਣਾ ਨੂੰ ਸਿਹਤ ਮੰਤਰੀ ਦੇ ਨਾਮ ਇੱਕ ਮਾਨ ਪੱਤਰ ਸੌਂਪਿਆ ਸਾਬਕਾ ਵਿਧਾਇਕ ਜਥੇਦਾਰ ਜਗਤਾਰ ਸਿੰਘ ਰਾਜਲਾ ਨੇ ਪੱਤਰਕਾਰਾਂ ਨਾਲ ਗਲਬਾਤ ਕਰਦਿਆਂ ਦੱਸਿਆ ਕਿ ਮਰਹੂਮ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਸ ਹਸਪਤਾਲ ਦੀ ਨੀ 1997 ਵਿੱਚ ਮੇਰੇ ਪਿਤਾ ਜਥੇਦਾਰ ਹਰਦਿਆਲ ਸਿੰਘ ਰਾਜਲਾ ਦੀ ਯਾਦ ਵਿੱਚ ਰੱਖੀ ਸੀ ਅਤੇ ਹਸਪਤਾਲ ਨੂੰ ਸੋ ਬਿਸਤਰਿਆਂ ਲਈ ਬਣਾਇਆ ਗਿਆ ਸੀ ਜੋ ਕਿ ਰਾਜਨੀਤਿਕ ਪੇਂਟ ਚੜਦਿਆਂ ਅੱਜ ਤੱਕ ਉਦਕਾਟਨ ਤੋਂ ਵਾਂਝਾ ਰਹਿ ਗਿਆ ਅਤੇ ਨਾ ਹੀ ਸਟਾਫ ਮੁਕੰਮਲ ਹੋਇਆ ਹਸਪਤਾਲ ਅੰਦਰ ਪੂਰੀਆ ਸਹੂਲਤਾਂ ਨਾ ਮਿਲਣ ਕਾਰਨ ਅੱਜ ਇਹ ਹਸਪਤਾਲ ਰੈਫਰ ਹਸਪਤਾਲ ਬਣ ਚੁੱਕਿਆ ਹੈ ਉਧਰ ਸੀਨੀਅਰ ਮੈਡੀਕਲ ਅਫਸਰ ਸਮਾਣਾ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਕਿਹਾ ਕਿ ਜਥੇਦਾਰ ਜਗਤਾਰ ਸਿੰਘ ਰਾਜਲਾ ਵੱਲੋਂ ਦਿੱਤੇ ਮੰਗ ਪੱਤਰ ਨੂੰ ਅੱਜ ਹੀ ਸਿਹਤ ਮੰਤਰੀ ਦੇ ਧਿਆਨ ਵਿੱਚ ਲਿਆਂਦਾ ਜਾਵੇਗਾ ਅਤੇ ਹਸਪਤਾਲ ਅੰਦਰ ਆ ਰਹੀਆਂ ਕਮੀਆਂ ਨੂੰ ਜਲਦ ਹੀ ਪੂਰਾ ਕੀਤਾ ਜਾਵੇਗਾ ਸਮਾਣਾ ਤੋਂ ਦੀਵਾਨ ਥਰੇਜਾ ਦੀ ਰਿਪੋਰਟ ਸਮਾਣਾ 100 ਬਿਸਤਰਿਆਂ ਦੀ ਸਹੂਲਤ ਦਿਓ ਉਸ ਦਿਓ ਅਸੀਂ ਤੇ ਅੱਜ ਦਾ ਜੋ ਹਸਪਤਾਲ ਦੇ ਵਿੱਚ ਪ੍ਰੋਟੈਸਟ ਕਰਨ ਵਾਸਤੇ ਸੰਕੇਤਕ ਪ੍ਰੋਟੈਸਟ ਹੈ ਕੋਈ ਨਾਗੂ ਧਰਨਾ ਹੈ ਨਾ ਕੋਈ ਸਿਰਫ ਸਰਕਾਰ ਦੇ ਕੰਨ ਖੋਲਣ ਵਾਸਤੇ ਹੈ ਕਿਉਂਕਿ ਸਰਕਾਰ ਦਾ ਇਸ ਪਾਸੇ ਕੋਈ ਧਿਆਨ ਨਹੀਂ ਸਿਹਤ ਸੂਚਨਾਵਾਂ ਵਾਲੇ ਪਾਸੇ ਇਹ ਅਸੀਂ ਜਦੋਂ ਮੈਂ ਐਮਐਲਏ 97 ਜਿ ਬਣਿਆ ਸੀ ਤੇ ਅਸੀਂ 100 ਬਿਸਤਰਿਆਂ ਦਾ ਹਸਪਤਾਲ ਬਣਾਇਆ ਸੀ ਇਸ ਵਾਸਤੇ ਕਿ ਇੱਥੋਂ ਜਿਹੜਾ ਮਰੀਜ਼ ਕੋਈ ਰੈਫਰ ਹੋਵੇ ਉਹ ਚੰਡੀਗੜ੍ਹ ਪੀਜੀ ਜਾਵੇ ਪਟਿਆਲੇ ਨਾ ਜਾਵੇ ਪਰ ਉਸ ਤੋਂ ਬਾਅਦ ਬਦ ਕਿਸੇ ਨੇ ਤੇ ਇਹ ਰਹੀ ਕਿ ਇੱਥੋਂ ਦੇ ਜਿਹੜੇ ਉਦੋਂ ਦੇ ਬਾਦਲ ਸਾਹਿਬ ਦੇ ਚੇਲੇ ਸਨ ਉਹਨਾਂ ਨੇ ਜੋ ਅਸੀਂ ਇੱਥੇ 5 ਕਰੋੜ 29 ਲੱਖ ਦੀ ਲਾਗਤ ਨਾਲ ਸਾਰੇ ਬਿਲਡਿੰਗ ਦਾ ਜੋ ਹਸਪਤਾਲ ਦਾ ਢਾਂਚਾ ਸੀ ਉਹ ਬਣਾਇਆ ਸੀ ਤੇ ਸਿਟੀ ਸਕੈਨ ਮਸ਼ੀਨਾਂ ਵਰਗੇ ਸਾਰੀਆਂ ਜੋ 100 ਬਿਸਤਰਿਆਂ ਦੇ ਮਸ਼ੀਨਾਂ ਚਾਹੀਦੀਆਂ ਸਾਰੀਆਂ ਲਿਆਂਦੀਆਂ ਹਨ ਪਰ ਉਹਨਾਂ ਨੇ ਇਥੇ ਚੁਕਾ ਕੇ ਲੈ ਗਏ ਪਰ ਅੱਜ ਤੱਕ ਉਸ ਤੋਂ ਬਾਅਦ ਤਿੰਨ ਤਿੰਨ ਇਥੋਂ ਦੇ ਦੋ ਤਾਂ ਸਿਹਤ ਮੰਤਰੀ ਹੋ ਕੇ ਗੁਜ਼ਰ ਗਏ ਤੇ ਇੱਕ ਦੂਜਾ ਮੰਤਰੀ ਰਹਿ ਲਿਆ ਮਤਲਬ ਉਹ ਮੰਤਰੀ ਬਣ ਕੇ ਚਲੇ ਗਿਆ ਇਥੋਂ ਤੇ ਉਹਨਾਂ ਨੇ ਕੋਈ ਵੀ ਸਮਾਣੇ ਵਾਸਤੇ ਕੋਈ ਵੀ ਸਹੂਲਤ ਨਹੀਂ ਦਿੱਤੀ ਇਸੇ ਬ੍ਰਹਮਿੰਦਰਾ ਜੀ ਇਥੋਂ ਮੰਤਰੀ ਬਣ ਕੇ ਗਏ ਇਸ ਸਰਜੀਤ ਸਿੰਘ ਰਖੜਾ ਮੰਤਰੀ ਬਣ ਕੇ ਗਿਆ ਇਹ ਤੋਂ ਚੇਤਨ ਸਿੰਘ ਜੋੜਾ ਮਾਜਰਾ ਮੰਤਰੀ ਵਿਸ਼ੇਤ ਮੰਤਰੀ ਬਣ ਗਿਆ ਇਹਨਾਂ ਨੇ ਇੱਕ ਵੀ ਮਤਲਬ ਹੀ ਸਮਾਨੇ ਵਾਸਤੇ ਹਸਪਤਾਲ ਵਾਸਤੇ ਕੋਈ ਸਹੂਲਤ ਨਹੀਂ ਨਾ ਦੀ ਨਾ ਕੋ ਡਾਕਟਰ ਲਿਆਂਦਾ ਇਸ ਵਾਸਤੇ ਸਾਡੀ ਇਹੀ ਸੰਕੇਤਕ ਹੀ ਹੈ ਵੀ ਸਾਨੂੰ ਇਸ ਇਸ ਬਜਟ ਦੇ ਵਿੱਚ 2025-26 ਦੇ ਵਿੱਚ 100 ਬਿਸਤਰੇ ਨਹੀਂ ਸਾਰੀਆਂ ਸਹੂਲਤਾਂ ਦਿਓ ਨਹੀਂ ਤੇ ਅਸੀਂ ਹੋਰ ਸੰਘਰਸ਼ ਕਰਾਂਗੇ ਭਾਵੇਂ ਸਾਨੂੰ ਧਰਨੇ ਲਾਉਣੇ ਪੈਣ ਧਰਨੇ ਵੀ ਲਾਵਾਂਗੇ ਇਹਦੇ ਨਾਲ ਕੋਈ ਡਾਕਟਰ ਹੈ ਨਾ ਕੋਈ ਤੇ ਪਟੀਆਂ ਕਰਨ ਵਾਲਾ ਨਾ ਕੋਈ ਟਾਂਕੇ ਲਾਣ ਵਾਲਾ ਨਾ ਕੋਈ ਬੇਹੋਸ਼ ਕਰਨ ਵਾਲਾ ਕੋਈ ਚੰਬੜੀ ਦੇ ਰੋਕਾਂ ਦਾ ਨਹੀਂ ਕੋਈ ਦੰਦਾਂ ਦਾ ਡਾਕਟਰ ਨਹੀਂ ਹੈਗਾ ਕੋਈ ਹਾਰਟ ਦਾ ਡਾਕਟਰ ਨਹੀਂ ਹੈਗਾ ਦੱਸੋ ਕਿ ਕਿਹੜਾ ਇੱਥੇ ਹੈਗਾ ਡਾਕਟਰ ਇਸ ਵਾਸਤੇ ਬਹੁਤ ਬੁਰਾ ਹਾਲ ਹੈ ਸਿਰਫ ਰੈਫਰ ਹਸਪਤਾਲੇ ਨੂੰ ਬਣਾ ਕੇ ਰੱਖ ਦਿੱਤਾ ਹੈ ਦੁਕਾਨ ਬਹੁਤ ਮੁਸ਼ਕਲ ਹੁੰਦੀ। ਉਹ ਯਾਰ 4-5 ਦੇ ਵਿੱਚ ਇੱਕ ਵਾਰੀ सुरेंद्र ਸਿੰਘ ਰਾ ਨੇ ਕੋਟਾ ਪੂਰਾ ਕੀਤਾ ਸੀਗਾ। ਉਸ ਤੋਂ ਬਾਅਦ ਤਾਂ ਬਿਲਕੁਲ ਹੀ ਡਾਵਾ ਡੋਲੋ। ਉਹ ਪਤਾ ਹੈ ਉਹ ਅਸੀਂ ਮੈਂ ਤੇ ਅਸੀਂ ਪੁਰੀ ਸਾਹਿਬ ਗਏ ਸੀ सुरेंद्र ਸਵਰਗੀ ਸਾਹਿਬ सुरेंद्र ਸਿੰਘ ਪੁਰੀ ਆਏ ਸਾਹਿਬ सुरेंद्र ਸਿੰਘ ਸ੍ਰੀ सुरेंद्र ਸਿੰਘਲਾ ਜੀ ਨੂੰ ਮਿਲੇ ਸੀ। ਤੇ ਉਹਨਾਂ ਨੇ ਕੋਈ ਡਾਕਟਰ ਭੇਜੇ ਸੀ। ਪਰ ਉਸ ਤੋਂ ਬਾਅਦ ਡਾਕਟਰਾਂ ਦੀ ਇੰਨੀ ਅਪਰੋਚ ਹੋ ਜਾਂਦੀ ਹੈ ਉਹ ਬਦਲੀਆਂ ਕਰਾ ਕੇ ਫਿਰ ਚਲੇ ਜਾਂਦੇ ਨੇ। ਹੁਣ ਨਰਸਾਂ ਨੇ ਐਸੇ 25 ਨਰਸਾਂ ਦੀਆਂ ਪੋਸਟਾਂ ਹਨ। ਸਿਰਫ 7 ਨੇ ਇੱਥੇ। ਇੱਕ ਐਨਐਚਐਮ ਨਰਸਾਂ ਹੁੰਦੀਆਂ ਨੇ ਉਹ 10 ਪੋਸਟਾਂ ਨੇ ਇੱਕੇ ਨੋ ਖਾਲੀ ਪਈਆਂ ਨੇ ਇਸ ਵਾਸਤੇ ਇੱਥੇ ਡਾਕਟਰਾਂ ਦੇ ਰਹਿਣ ਦਾ ਪ੍ਰਬੰਧ ਨਹੀਂ ਮਿਹਨਤਾਂ ਡਾਕਟਰਾਂ ਦੇ ਰਹਿਣ ਭੱਤਾ ਲੈ ਲੈਂਦੇ ਨੇ ਪਰ ਡਾਕਟਰ ਇੱਥੇ ਕੋਈ ਹਾਜ਼ਰ ਨਹੀਂ ਹੁੰਦਾ ਇੱਥੇ ਐਸਐਮਓ ਨੇ ਪੂਰੀ ਖੋਲ੍ਹ ਦਿੱਤੀ ਹੋਈ ਹੈ ਮੰਤਰੀ ਦਾ ਉਤੋਂ ਆਦੇਸ਼ ਹੈ ਵੀ ਲੁੱਟ ਲੁੱਟ ਕੇ ਸਾਨੂੰ ਦੇਈ ਜੋ ਇਹਦੇ ਦਵਾਈਆਂ 'ਚ ਕਪਲਾ ਹੋ ਰਿਹਾ ਹੈ ਇਹਦੇ ਹਰ ਚੀਜ਼ 'ਚ ਕਪਲਾ ਹੋ ਰਿਹਾ ਹੈ ਇਸ ਵਾਸਤੇ ਇਹ ਤਾਂ ਹੈ ਕਿ ਜਾਂਚ ਹੋਣੀ ਚਾਹੀਦੀ ਹੈ ਪਤਾ ਨਹੀਂ ਵਿਜੀਲੈਂਸ ਵਾਲੇ ਜਾਂ ਹੋਰ ਏਜੰਸੀਆਂ ਜਿਹੜੀਆਂ ਜਾਂਚ ਕਰਦੀਆਂ ਨੇ ਉਹ ਕਿੱਥੇ ਸੁੱਤੀਆਂ ਪਈਆਂ ਨੇ ਹਸਪਤਾਲ ਦੇ ਵਿੱਚ ਆ ਹੀ ਨਹੀਂ ਰਹੀਆਂ ਮੇਰੀ ਤਾਂ ਇਹ ਬੇਨਤੀ ਹੈ ਵੀ ਇਹਦੀ ਜਾਂਚ ਕੀਤੀ ਜਾਵੇ ਇਹ ਹਸਪਤਾਲ ਨੂੰ ਜາດ ਬਿਲਕੁਲ ਹੀ ਬੰਦ ਕਰ ਦਿਓ ਵੀ ਲੋਕਾਂ ਨੇ ਇਥੋਂ ਆਸ ਹੀ ਨਾ ਕੋਵੇ ਜਿਹੜੇ ਐਮਰਜੈਂਸੀ ਐਕਸੀਡੈਂਟ ਹੋ ਕੇ ਇਧਰ ਆਉਂਦੇ ਨੇ ਇਥੋਂ ਵਿਚਾਰੇ ਫਿਰ ਪਟਿਆਲੇ ਰੈਫਰ ਕਰ ਦਿੰਦੇ ਉਹ ਦਸਤੇ ਮੌਤ ਹੋ ਜਾਂਦੀ ਹੈ ਇਸ ਵਾਰ ਤੇ ਜາດ ਨੂੰ ਬਿਲਕੁਲ ਹੀ ਬੰਦ ਕਰ ਦਿਓ ਇਹਨੂੰ ਹੋਰ ਕੋ ਖੰਡਰ ਬਣਾ ਦਿਓ ਖੰਡਰ ਤਾਂ ਪਹਿਲੇ ਹੀ ਚਲ ਬਣਿਆ ਪਿਆ ਇਸ ਰਾਦੇ ਸਾਡੀ ਇਹੀ ਅੱਜ ਮੰਗ ਹੈ ਸਾਰੇ ਲੋਕਾਂ ਦੀ ਤੇ ਇਹਨੂੰ ਜਿਹੜਾ ਸੌਬਿਅਸਤ ਨੇ ਸਹੂਲਤਾਂ ਬਣਾ ਕੇ ਇੱਥੇ ਲੋਕਾਂ ਨੂੰ ਸਹੂਲਤ ਦਿੱਤੀ ਜਾ ਜੋ ਸਰਕਾਰਾਂ ਦੇ ਵਿਸੇ ਸਿਹਤ ਸਹੂਲਤਾਂ ਦਾ ਮਿਆਰ ਉੱਚਾ ਚੁੱਕਾਂਗੇ ਆ ਦਿੱਲੀ ਵਾਲਿਆਂ ਨੇ ਤੇ ਭਜਾ ਦੇਣਾ ਹੁਣ ਪੰਜਾਬ ਪੰਜਾਬ ਵਾਲੇ ਵੀ ਤਿਆਰੀ ਕਰ ਰਹੇ ਨੇ ਸਭਾਈ ਨੂੰ ਇਹਨਾਂ ਨੂੰ ਇੱਥੋਂ ਭਜਾਈਏ ਕਿਉਂਕਿ ਨਾ ਨਾ ਕੋਈ ਸਿਹਤ ਸਹੂਲਤ ਦਿੰਦੀ ਹੈ ਨਾ ਸਕੂਲਾਂ ਦੀ ਸਹੂਲਤ ਦਿੰਦੀ ਹੈ ਬੇੜਾ ਕਰ ਕਰਕੇ ਰੱਖੀਦਾ ਪੰਜਾਬ ਦਾ ਧੰਨਵਾਦ ਸਾਫ ਨੇ ਦੱਸਿਆ ਕਿ ਸੰਕੇਤਿਕ ਸਾਡਾ ਇਹ ਐਜੀਟੇਸ਼ਨ ਹੈਗਾ ਅਸੀਂ ਸਰਕਾਰ ਨੂੰ ਅਖਲੂਣਾ ਦੇਣਾ ਚਾਹੁੰਦੇ ਆ ਕਿ ਜੋ 3 ਸਾਲ ਪਹਿਲਾਂ ਸਰਕਾਰ ਬਣੀ ਸੀ ਆਮ ਆਦਮੀ ਪਾਰਟੀ ਦੀ ਇਹ ਕੇਵਲ ਤੇ ਕੇਵਲ ਸਿਹਤ ਬਾਲੇ ਤੇ ਐਜੂਕੇਸ਼ਨ ਦੇ ਵਿੱਚ ਇੰਪਰੂਵਮੈਂਟ ਵਾਸਤੇ ਬਣੀ ਸੀ ਪਰ ਦੋਨੋਂ ਆਧਾਰਿਆਂ ਦੇ ਵਿੱਚ ਅੱਜ ਬਹੁਤ ਬੁਰਾ ਹਾਲ ਹੈ ਔਰ ਸਮਾਣਾ ਹਸਪੀਟਲ ਜਿਹੜਾ ਕਿ 100 ਬੈਡ ਹਸਪੀਟਲ ਹੈ ਇਹਦਾ ਤਾਂ ਬਿਲਕੁਲ ਹੀ ਇੱਕ ਡਿਸਪੈਂਸਰੀ ਤੋਂ ਵੀ ਮਾੜਾ ਹਾਲ ਹੋਇਆ ਪਿਆ ਨਾ ਇੱਥੇ ਕੋਈ ਸਪੈਸ਼ਲਿਸਟ ਡਾਕਟਰ ਹੈ ਨਾ ਕੋਈ ਮੈਡੀਸਨ ਅਵੇਲੇਬਲ ਹੈ ਔਰ ਇੱਕ ਰੈਫਰ ਹਸਪੀਟਲ ਬੰਦ ਕੇ ਰਹਿ ਗਿਆ ਹੈ ਸੋ ਸਾਡਾ ਅੱਜ ਦਾ ਜੋ ਇਹ ਪ੍ਰੋਗਰਾਮ ਹੈ ਉਹ ਸਿਰਫ ਸੰਕੇਤਿਕ ਸਰਕਾਰ ਨੂੰ ਹਲੂਣਾ ਦੇਣ ਦਾ ਪ੍ਰੋਗਰਾਮ ਹੈ ਕਿ ਤੁਸੀਂ ਸੰਭਲ ਜਾਓ ਔਰ ਕਿਰਪਾ ਕਰਕੇ ਇਲਾਕੇ ਦੇ ਲੋਕਾਂ ਨੇ ਤੁਹਾਨੂੰ ਚੁਣ ਕੇ ਭੇਜਿਆ ਇਲਾਕੇ ਦੇ ਲੋਕਾਂ ਨੇ ਤੁਹਾਨੂੰ ਮੰਤਰੀ ਬਣਾਇਆ ਸਭ ਕੁਝ ਹੋਇਆ ਤੇ ਅੱਜ ਤੋਂ ਸਾਡਾ ਫਰਜ ਬਣ ਜਾਂਦਾ ਕਿ ਤੁਸੀਂ ਇਸ ਵੱਲ ਗੌਰ ਕਰੋ ਬਜਟ ਪੇਸ਼ ਹੋ ਰਿਹਾ ਇਹਦੇ ਵਿੱਚ ਸਮਾਣਾ ਹਸਪੀਟਲ ਵਾਸਤੇ ਵੀ ਸਪੈਸ਼ਲ ਪ੍ਰੋਵੀਜ਼ਨ ਹੋਣਾ ਚਾਹੀਦਾ ਵਾ ਰਾਜਲਾ ਸਾਹਿਬ ਨੇ ਯਸ਼ਪਾਲ ਜੀ ਪ੍ਰਧਾਨ ਜੀ ਨੇ ਦੱਸਿਆ ਇਹ ਹਸਪੀਟਲ 1997 ਵਿੱਚ 100 ਬਿਸਤਰਿਆਂ ਦਾ ਬਣਿਆ ਸੀ ਮੇਨ ਮੁੱਦਾ ਇਹ ਹੈ ਵੀ 100 ਬਿਸਤਰਿਆਂ ਦੇ ਹਸਪੀਟਲ 'ਚ 100 ਬਿਸਤਰਿਆਂ ਵਾਲੀ ਸਹੂਲਤ ਹੋਣੀ ਚਾਹੀਦੀ ਹੈ 100 ਬਿਸਤਰਿਆਂ ਦੇ ਮੁਤਾਬਕ ਇੱਥੇ ਡਾਕਟਰ ਮੈਡੀਕਲ ਸਟਾਫ ਪੈਰਾਮੈਡੀਕਲ ਸਟਾਫ ਸਾਰਾ ਹੋਣਾ ਚਾਹੀਦਾ ਜਿਹੜਾ ਕਿ ਬਿਲਕੁਲ ਨਾ ਦੇ ਬਰਾਬਰ ਹੈ ਇਹ ਹਸਪਤਾਲ ਦੇ ਨਾਲ ਇੱਕ ਬੱਚਾ ਜੱਜਾ ਕੇਂਦਰ ਵੀ ਹਸ ਬਿਲਡਿੰਗ ਬਣੀ ਨੂੰ ਵੀ 10 ਸਾਲ ਹੋ ਗਏ ਹੈ ਜੋ ਕਿ ਕੰਪਲੀਟ ਹੋਈ ਨੂੰ 8 ਸਾਲ ਹੋ ਗਏ ਨੇ ਉਹਦੇ ਵਿੱਚ ਵੀ ਅਜੇ ਤੱਕ ਕੋਈ ਸਟਾਫ ਨਹੀਂ ਆਇਆ ਉਹ ਬਿਲਡਿੰਗ ਅਜੇ ਤੱਕ ਉਵੇਂ ਹੀ ਬੰਦ ਪਈ ਹੈ ਉਹ ਆਪਣੀ ਆਪਣੀ ਕਿਸਮਤ ਤੇ ਰੋ ਰਹੀ ਹੈ ਵੀ ਮੈਂ ਕਿੱਥੇ ਬਣ ਗਈ ਆ ਉਹ ਅਜੇ ਤੱਕ ਚੱਲੂ ਨਹੀਂ ਹੋਈ ਜਿਹੜੀ ਕਿ ਸਪੈਸ਼ਲ ਬੱਚਾ ਜੱਜਾ ਵਾਸਤੇ ਬਣੀ ਸੀ ਅਸੀਂ ਸਾਡੀ ਸਰਕਾਰ ਨੂੰ ਪਰਜੋਰ ਅਪੀਲ ਹੈ ਵੀ ਜੋ ਇਹ ਬਿਲਡਿੰਗ ਬਣੀ ਹੈ ਜੋ 100 ਬਿਸਤਰਾ ਹਸਪਤਾਲ ਉਹਨੇ ਹੈ ਉਹਦੇ ਮੁਤਾਬਕ ਹੀ ਇੱਥੇ ਸਾਰਾ ਸਟਾਫ ਫੋਰ ਫੈਸਿਲਿਟੀਆਂ ਪੈਰੀ ਮੈਡੀਕਲ ਸਟਾਫ ਮਸ਼ੀਨਾ ਅਲਟਰਾਸਾਉਂਡ ਸਿਟੀ ਸਕੈਨ ਸਾਰਾ ਪ੍ਰਬੰਧ ਹੋਣਾ ਚਾਹੀਦਾ ਹੈ ਡਾਕਟਰ ਸਾਹਿਬ ਕਾ ਅੱਜ ਸਾਹਿਬ ਕਾਮ ਮਲੇ ਜੀ ਤਾਂ ਵੀ ਰਾਜਾ ਜੀ ਆਏ ਸੀ ਕਿ ਤੁਹਾਨੂੰ ਕੋਈ ਮੰਗ ਪੱਤਰ ਦਿੱਤੇ ਗਏ ਆ ਕਿ ਕਹਿੰਦੇ ਐਸ ਵਾਰੀ ਹਾਂਜੀ ਪ੍ਰਕਾ ਮਲੇ ਸਾਹਿਬ ਉਹਨਾਂ ਨੇ ਕੁਝ ਸੱਜ ਜਨ ਦੁਆਰਾ ਸਿਵਲ ਅਕਤ ਸੁਮਾਨਾ ਲਿਖੇ ਜਿੱਦਾਂ ਦੀ ਕਮੀ ਬਾਰੇ ਮੰਗ ਪੱਤਰ ਦਿੱਤਾ ਗਿਆ ਤੇ ਇਹ ਬਿਲਕੁਲ ਸਾਡੀ ਜਿਹੜੀਆਂ ਦ ਕਮਸਟ ਜਿਹੜੀ ਡਿਫਿਕਲਟੀ ਉਹਦੀ ਲਿਸਟ ਮੇਰੇ ਕੋਲ ਹੈਗੀ ਹੈ ਇਹਦੇ ਵਿੱਚ ਮੈਨੂੰ ਕਹਿਣਾ ਪੈਂਦਾ ਕਿ ਤੇ ਕੁਝ ਸਾਡੇ ਡਾਕਟਰਸ ਦੀ ਖਨੋਰੀ ਸਾਡੇ ਜ਼ਿਲ੍ਹੇ ਦੇ ਸਾਰੇ ਡਾਕਟਰਸ ਦੀ ਖਨੋਰੀ ਦੇ ਸ਼ੰਭੂ ਵੀਕੇ ਡਿਊਟੀ ਲੱਗੀ ਹੋਣ ਕਰਕੇ ਸਰ ਡਾਕਟਰਸ ਪੂਰੇ ਜ਼ਿਲ੍ਹੇ ਦੇ ਇਹ ਥਰ ਉੱਧਰ ਲੱਗੇ ਰਹੇ ਸੀਗੇ ਐਂਡ ਸਰਕਾਰ ਦੁਆਰਾ ਖਨੋਰੀ ਦੇ ਸ਼ੰਭੂ ਬੋਰਡ ਖਾਲੀ ਕਰਾਏ ਜਾਣ ਉਪਰੰਤ ਉਹ ਡਾਕਟਰਸ ਜਿਹੜੇ ਹੈ ਸਾਡੇ ਮਤਲਬ ਉਹ ਰਿਟਰਨ ਬੈਕ ਹੋ ਗਏ ਨੇ ठीक है सेकंडली एक जो मैं नोट ਕੀਤਾ ਕਿ ਪਰਸੋਂ ਸਾਡੇ ਡੈਂਟਿਸਟ ਜਿਹੜੇ ਹੈ ਉਹ ਪ੍ਰਮੋਟ ਹੋ ਕੇ ਚਲੇ ਗਏ ਡਾਕਟਰ ਗਨੀਸ਼ ਵਰਮਾ ਜੀ ਤੇ ਆ ਹੈ ਟॉक टू माय ਸਰਵਲ ਸਰਜਨ ਐਂਡ ਆਮ ਹੋਪਫੁਲ ਕਿ ਬਾਈ ਟਿਊਜ਼ਡੇ ਦੇ ਵਿਲ ਬੀ ਪੁੱਟ ਡਿਪੂਟਿੰਗ ਸਮ ਡੈਂਟਲ ਸਰਜਨ ਆਲਸੋ ਅੱਛਾ ਜਿੱਤਕ ਸਰ ਸਮਯਦੀ ਹੈ ਅਸਾਮੀਆਂ ਦੇ ਵਿੱਚੋਂ ਮੇਨ ਸਾਡੇ ਕੋਲ ਜਨਰਲ ਮੈਡੀਕਲ ਅਫਸਰ ਤੇ ਸਟਾਫ ਨਰਸਸ ਦੀ ਕਮੀ ਹੈ ਠੀਕ ਹੈ ਠੀਕ ਹੈ ਫਿਰ ਉਹ ਮੇਰੇ ਕੋਲ ਡਾਟਾ ਐਂਡ ਫਿਗਰਸ ਹੈ ਅਸੀਂ ਪਹਿਲਾਂ ਵੀ ਕੁਝ ਦੀ ਗੱਲ ਧਿਆਨ ਚ ਲਿਆ ਹੈ ਐਂਡ ਉਹ ਸਮੇਂ ਸਮੇਤੇ ਐਫਰਟਸ ਹੁੰਦੀ ਹੈ ਵੀ ਜਿਸ ਦਾ ਪਹਿਲਾਂ ਕੋਈ ਗਾਣੇ ਕੋਲ ਜਿਫਿਸ਼ ਨਹੀਂ ਸੀ ਗਿਆ ਤਾਂ ਤਿੰਨ ਦਿਨ ਗਾਣੇ ਕੋਲ ਜਿਫਿਸ਼ ਉਹਨੇ ਪੋਸਟ ਵੀ ਕੀਤਾ ਹੈਗਾ ਐਂਡ ਸੈਕੰਡਲੀ ਸਾਡੇ ਕੋਲ ਇੱਕ ਪਹਿਲਾਂ ਆਈ ਸਪੈਸੀਫਿਟੀ ਇੱਕ ਹੋਰ ਆਈ ਸਪੈਸੀਫਿਕ ਉਹਨਾਂ ਨੇ ਲਗਾਇਆ ਹੈਗਾ ਤੇ ਅਸੀਂ ਇਹ ਉਮੀਦ ਕਰਦੇ ਹਾਂ ਕਿ ਉਹਨਾਂ ਦੀ ਪੱਕੀ ਪੋਸਟਿੰਗ ਇੱਥੇ ਹੋ ਜੇਗੀ ਐਂਡ ਜੋ ਉਹਨਾਂ ਨੇ ਮੰਗ ਰੱਖਿਆ ਜੀ ਮੈਂ ਅਪਡੇਟ ਕਰਾਂ ਉਹਨਾਂ ਨੂੰ ਅੱਜ ਹੀ ਜਾਂਦਰ ਤੁਰੰਤ ਹੀ ਮੰਨ ਰੱਖਿਆ ਹਾਂ ਜੀ ਮਾਘੋ ਜੀ ਠੀਕ ਹੈ ਧੰਨਵਾਦ